Ice cream ਖਾਣ ਦੇ ਸ਼ੌਕੀਨ ਇਹ ਖਬਰ ਧਿਆਨ ਨਾਲ ਦੇਖਣ ਅਤੇ ਹੋਰਾਂ ਲੋਕਾਂ ਦੇ ਨਾਲ ਵੀ ਇਸ ਖਬਰ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ, ਤਾਂ ਜੋ ਹੋਰ ਲੋਕ ਵੀ ਸੁਚੇਤ ਹੋ ਸਕਣ। ਦਰਅਸਲ ਕੁਝ ਦਿਨ ਪਹਿਲਾਂ ਹੀ ਤੁਹਾਡੇ ਨਾਲ ਇੱਕ ਮਾਮਲਾ ਸਾਂਝਾ ਕੀਤਾ ਸੀ, ਜਦੋਂ ਇੱਕ ਸ਼ਖਸ ਨੇ ਆਨਲਾਈਨ Ice Cream ਆਰਡਰ ਕੀਤੀ ਸੀ ਅਤੇ ਉਸ ਦੀ Ice Cream ਦੇ ਵਿੱਚੋਂ ਇੱਕ ਇਨਸਾਨ ਦੀ ਕੱਟੀ ਹੋਈ ਉਂਗਲ ਨਿਕਲਦੀ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ। ਪਰ ਹੁਣ ਦੂਜੇ ਪਾਸੇ ਗੱਲ ਕਰੀਏ ਤਾਂ ਇੱਕ ਅਜਿਹਾ ਹੀ ਮਾਮਲਾ ਮੁੜ ਤੋਂ ਸਾਹਮਣੇ ਆਇਆ। ਜੀ ਹਾਂ, ਜਿੱਥੇ ਪਹਿਲਾਂ ਇਹ ਮਾਮਲਾ ਮੁੰਬਈ ਤੋਂ ਸਾਹਮਣੇ ਆਇਆ ਸੀ, ਹੁਣ ਇਹ ਮਾਮਲਾ ਨੋਇਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ Ice Cream ਦੇ ਡੱਬੇ ਦੇ ਵਿੱਚੋਂ ਇੱਕ ਵੱਡਾ ਕੀੜਾ ਨਿਕਲਿਆ, ਜਿਸ ਨੂੰ ਅਸੀਂ ਕੰਨ ਖਜੂਰਾ ਵੀ ਕਹਿੰਦੇ ਹਾਂ। ਉਹ ਕੀੜਾ ਇਸ Ice Cream ਦੇ ਡੱਬੇ ਦੇ ਵਿੱਚੋਂ ਨਿਕਲਿਆ। ਦਰਅਸਲ ਇੱਕ ਔਰਤ ਦੇ ਵੱਲੋਂ ਆਪਣੇ ਬੱਚਿਆਂ ਦੇ ਲਈ ਇੱਕ Ice Cream ਦਾ ਡੱਬਾ ਆਨਲਾਈਨ ਆਰਡਰ ਕੀਤਾ ਗਿਆ। ਜਦੋਂ ਉਸਨੇ Ice Cream ਦਾ ਇਹ ਡੱਬਾ ਖੋਲ੍ਹਿਆ ਤਾਂ ਦੇਖ ਕੇ ਉਸਦੇ ਹੋਸ਼ ਉੱਡ ਗਏ। ਦਰਅਸਲ ਜਿਵੇਂ ਹੀ ਉਹ Ice Cream ਦਾ ਡੱਬਾ ਖੋਲ੍ਹਦੀ ਹੈ ਤਾਂ Ice Cream ਦੇ ਇਸ ਡੱਬੇ ਦੇ ਵਿੱਚ ਇੱਕ ਵੱਡਾ ਕੀੜਾ ਦੇਖ ਕੇ ਉਸਦੇ ਹੋਸ਼ ਉੱਡ ਜਾਂਦੇ ਨੇ, ਜਿਸ ਤੋਂ ਬਾਅਦ ਉਸਦੇ ਵੱਲੋਂ ਜੋ ਡਿਲੀਵਰੀ ਕਰਨ ਆਇਆ ਸੀ ਉਸ ਨੂੰ ਵੀ ਇਸ ਬਾਰੇ ਦੱਸਿਆ ਜਾਂਦਾ ਹੈ ਤੇ ਹੁਣ ਇਹ ਦੱਸਿਆ ਜਾ ਰਿਹਾ ਹੈ ਕਿ ਜਿਸ ਕੰਪਨੀ ਦੀ Ice Cream ਸੀ ਉਸ ਕੰਪਨੀ ਦੇ ਵੱਲੋਂ ਇਸ ਔਰਤ ਨੂੰ ਫੋਨ ਕੀਤਾ ਜਾਵੇਗਾ। ਦਰਅਸਲ ਅਮੂਲ Ice Cream ਸੀ ਇਹ, ਅਮੂਲ ਕੰਪਨੀ ਦੀ ਇਹ Ice Cream ਸੀ, ਇੱਕ ਵੱਡੀ ਕੰਪਨੀ, ਇੱਕ ਵੱਡਾ ਨਾਂ ਅਤੇ ਅਮੂਲ ਦੀ Ice Cream ਦੇ ਵਿੱਚੋਂ ਕੀੜਾ ਨਿਕਲਣਾ ਇੱਕ ਵੱਡੀ ਗੱਲ ਹੈ ਅਤੇ ਵੱਡੇ ਸਵਾਲ ਖੜੇ ਕਰ ਰਿਹਾ ਹੈ। ਤਾਂ ਕਿਤੇ ਨਾ ਕਿਤੇ ਹੁਣ ਇਸ ਔਰਤ ਦੇ ਵੱਲੋਂ ਵੀਡੀਓ ਪਾਈ ਗਈ ਹੈ ਸੋਸ਼ਲ ਮੀਡੀਆ ਦੇ ਉੱਤੇ ਤੇ ਹੋਰਾਂ ਲੋਕਾਂ ਨੂੰ ਵੀ ਸੁਚੇਤ ਕੀਤਾ ਗਿਆ ਹੈ ਕਿ ਤੁਸੀਂ ਵੀ ਸਾਵਧਾਨ ਹੋ ਜਾਓ ਅਤੇ ਬਾਹਰੋਂ ਖਾਣਾ ਬੰਦ ਕਰ ਦਿਓ। ਬਾਹਰੋਂ ਜਿਹੜੇ ਵੀ ਲੋਕ Ice Cream ਸ਼ੌਂਕ ਦੇ ਨਾਲ ਖਾਂਦੇ ਨੇ ਉਹ ਇਹ ਵੀਡੀਓ ਜ਼ਰੂਰ ਦੇਖਣ ਤੇ ਹੋਰਾਂ ਦੇ ਨਾਲ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸਾਂਝਾ ਕਰਨ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਵੀਡੀਓ ਜਿਵੇਂ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਹੁਣ ਲਗਾਤਾਰ ਹੀ ਲੋਕਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਜਾਂਚ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਤਾਂ ਮੁੰਬਈ ਦੇ ਵਿੱਚ ਇੱਕ Ice Cream ਕੋਨ ਦੇ ਵਿੱਚ ਕੱਟੀ ਹੋਈ ਉਂਗਲ ਮਿਲਣ ਤੋਂ ਬਾਅਦ ਹੁਣ ਨੋਇਡਾ ਦੇ ਵਿੱਚ ਇੱਕ Ice Cream ਦੇ ਡੱਬੇ ਦੇ ਵਿੱਚੋਂ ਇੱਕ ਕੰਨ ਖਜੂਰਾ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਸੈਕਟਰ ਬਾਰਾਂ ਦੇ ਵਿੱਚ ਰਹਿਣ ਵਾਲੀ ਦੀਪਾ ਨੇ ਸ਼ਨੀਵਾਰ ਸਵੇਰੇ ਆਨਲਾਈਨ ਡਿਲੀਵਰੀ ਐਪ ਤੋਂ ਅਮੂਲ ਦੀ Ice Cream ਆਰਡਰ ਕੀਤੀ ਸੀ। ਔਰਤ ਦਾ ਦਾਅਵਾ ਹੈ ਕਿ ਜਦੋਂ ਉਸਨੇ ਡੱਬਾ ਖੋਲ੍ਹਿਆ ਤਾਂ ਉਸ ਦੇ ਵਿੱਚੋਂ ਕੀੜਾ ਨਿਕਲਿਆ। ਉੱਥੇ ਦੂਜੇ ਪਾਸੇ ਚੀਫ ਫੂਡ ਸੇਫਟੀ ਅਫਸਰ ਅਕਸ਼ੇ ਗੋਇਲ ਨੇ ਦੱਸਿਆ ਹੈ ਕਿ ਮਾਮਲੇ ਦੀ ਜਾਣਕਾਰੀ ਮੀਡੀਆ ਰਾਹੀਂ ਮਿਲੀ ਹੈ, ਕੋਈ ਲਿਖਤੀ ਸ਼ਿਕਾਇਤ ਅਜੇ ਤੱਕ ਨਹੀਂ ਮਿਲ ਪਾਈ ਹੈ। ਅਜਿਹੇ ਦੇ ਵਿੱਚ ਉਹ ਵਾਇਰਲ ਹੋਈ ਵੀਡੀਓ ਦੇ ਆਧਾਰ ਤੇ ਉੱਤੇ ਹੀ ਜਾਂਚ ਕਰਨਗੇ ਅਤੇ ਪੀੜਤ ਦੇ ਨਾਲ ਗੱਲਬਾਤ ਕਰਕੇ ਅੱਗੇ ਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਜੋ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਕਿਉਂਕਿ ਗਰਮੀ ਦਾ ਮੌਸਮ ਚੱਲ ਰਿਹਾ ਤੇ ਗਰਮੀ ਦੇ ਇਸ ਮੌਸਮ ਦੇ ਵਿੱਚ ਹਰ ਕੋਈ ਹੀ Ice Cream ਸ਼ੌਕ ਨਾਲ ਖਾਣਾ ਪਸੰਦ ਕਰਦਾ ਹੈ, ਖਾਸ ਕਰਕੇ ਬੱਚੇ। ਪਰ ਆਪਣੇ ਬੱਚਿਆਂ ਨੂੰ Ice Cream ਦੇਣ ਤੋਂ ਪਹਿਲਾਂ ਇੱਕ ਵਾਰ ਸਹੀ ਤਰੀਕੇ ਇਸ ਨੂੰ ਦੇਖ ਲਓ ਕਿ ਇਸ ਦੇ ਵਿੱਚ ਕੋਈ ਬਾਹਰਲੀ ਵਸਤੂ ਤਾਂ ਨਹੀਂ ਹੈ, ਕੋਈ ਕੀੜਾ ਤਾਂ ਨਹੀਂ ਹੈ, ਕਿਉਂਕਿ ਪਿਛਲੇ ਦਿਨੀ ਵੀ ਅਸੀਂ ਤੁਹਾਡੇ ਨਾਲ ਇੱਕ ਮਾਮਲਾ ਸਾਂਝਾ ਕੀਤਾ ਸੀ ਜਦੋਂ ਮੁੰਬਈ ਦੇ ਵਿੱਚ ਇੱਕ ਸ਼ਖਸ ਨੇ, ਇੱਕ ਡਾਕਟਰ ਸੀ, ਉਸਨੇ Ice Cream ਆਰਡਰ ਕੀਤੀ ਸੀ ਆਨਲਾਈਨ ਅਤੇ ਉਸਦੀ ਬਟਰ ਸਕੋਚ Ice Cream ਦੇ ਵਿੱਚੋਂ ਮਨੁੱਖੀ ਜਿਹੜੀ ਕੱਟੀ ਹੋਈ ਉਂਗਲ ਸੀ ਉਹ ਮਿਲੀ ਸੀ, ਜਿਸ ਤੋਂ ਬਾਅਦ ਇਸ ਮਾਮਲੇ ਦੀ ਵੀ ਹਜੇ ਜਾਂਚ ਚੱਲ ਰਹੀ ਹੈ ਤੇ ਹੁਣ ਇਸੇ ਦੌਰਾਨ ਵੱਡਾ ਮਾਮਲਾ ਮੁੜ ਤੋਂ ਸਾਹਮਣੇ ਆ ਗਿਆ ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.